ਮੇਰੀ ਜ਼ਿੰਦਗੀ 'ਚ ਪਹਿਲੇ ਗੱਲ ਹੋਈ?
ਨਹੀਂ ਜੀ।
ਕਦੀ ਮੈਂ ਤੇਰੇ ਬਾਰੇ 'ਚ ਕੋਈ ਬੁਰੀ ਗੱਲ ਕੀਤੀ ਹੋਵੇ?
ਨਹੀਂ ਜੀ।
ਫਿਰ ਤੂੰ ਮੈਨੂੰ ਛਿੱਤਰ ਮਾਰਨੇ ਆ?
ਤੇ ਛਿੱਤਰ ਭਾਜੀ ਦੇਖੋ, ਤੁਸੀਂ ਪੰਜਾਬ ਦਾ ਮਾਹੌਲ ਕਿਉਂ ਖਰਾਬ, ਤੁਸੀਂ ਖਾਲਿਸਤਾਨੀ ਦਾ ਕਿਉਂ ਉਹ ਕਰਦੇ ਹੋ, ਇਹ ਦੱਸੋ ਪਹਿਲਾਂ ਤੁਸੀਂ ਮੈਨੂੰ। ਜਿਹਨੇ ਇੱਕ ਕੁੜੀ ਮਾਰਤੀ, ਇੱਕ ਸੁਣਿਓ ਸਰਦਾਰ ਸਾਹਿਬ, ਇੱਕ ਬੇਨਤੀ ਸੁਣਿਓ ਪਹਿਲਾਂ, ਬਾਕੀ ਤੁਹਾਡੀ ਸੁਣ ਲਾਂਗਾ ਸਰ।
ਨਹੀਂ ਕੀ ਹੈ ਮੈਂ ਜਿਹੜੀ ਮੇਰੀ ਸੁਣਨਾ, ਮੇਰੀ ਸੁਣਨਾ।
ਹਾਂਜੀ।
ਤੈਨੂੰ ਤੈਨੂੰ ਵੀ ਪਤਾ ਹੈ ਕਿ ਮੈਂ ਪਾਕਿਸਤਾਨੀ ਹਾਂ, ਮੈਂ ਇੰਡੀਆ ਨਹੀਂ ਆ ਸਕਦਾ।
ਹਾਂਜੀ।
ਠੀਕ ਹੈ?
ਹਾਂਜੀ।
ਮੇਰਾ ਭਰਾ, ਜਦੋਂ ਕਿਸੇ ਵੀ ਚੀਜ਼ਾਂ ਦਾ ਨਾ ਪਤਾ ਹੋਵੇ ਨਾ, ਤੇ ਐਵੇਂ ਮੂੰਹ ਚੱਕ ਕੇ ਤੇ ਉਹ ਨਹੀਂ ਕਰ ਦਈਦਾ ਹੁੰਦਾ ਕਿ ਮੈਂ ਛਿੱਤਰ ਮਾਰਾਂਗਾ, ਮੈਂ ਇਹ ਕਰਾਂਗਾ, ਮੈਂ ਉਹ ਕਰਾਂਗਾ, ਸਿਰਫ ਚਾਰ ਵਿਊ ਸ਼ੂਜ਼ ਦੇ ਚੱਕਰਾਂ 'ਚ। ਮੈਨੂੰ ਤੇ ਤੇਰੀ ਵੀਡੀਓ ਹੁਣ ਭੇਜੀ, ਮੈਂ ਕਿਹਾ ਚਲੋ ਮੈਂ ਭਾਈ ਨੂੰ ਕਾਲ ਕਰਕੇ ਪੁੱਛਣਾ ਕਿ ਵੀ ਕਿਸ ਵਜ੍ਹਾ ਤੋਂ ਤੂੰ ਛਿੱਤਰ ਮਾਰਨੇ ਨੇ, ਜਿੱਥੇ ਤੂੰ ਮਾਰ ਸਕਣਾ ਛਿੱਤਰ। ਨਾ ਮੇਰਾ ਭਰਾ ਤੂੰ ਪਾਕਿਸਤਾਨ 'ਚ ਆ ਸਕਣਾ, ਨਾ ਮੈਂ ਇੰਡੀਆ ਆ ਸਕਣਾ ਵਾਂ। ਅਗਰ ਤੇ ਤੇਰੇ 'ਚ ਦਮ ਹੈਗਾ ਹੀ ਛਿੱਤਰ ਮਾਰਨ ਦਾ, ਤੇ ਪੁਰਤਗਾਲ ਦਾ, ਮੈਕਸੀਕੋ ਦਾ, ਦੁਬਈ ਦਾ, ਕਿਸੇ ਜਗ੍ਹਾ ਦਾ ਤੂੰ ਟਾਈਮ ਰੱਖ ਲੈ, ਮੈਂ ਉੱਥੇ ਆ ਜਾਵਾਂਗਾ। ਮੈਂ ਵੇਖਦਾ ਵਾਂ ਮੇਰਾ ਭਰਾ ਤੈਨੂੰ ਕਿ ਤੂੰ ਛਿੱਤਰ ਮਾਰਨ ਜੋਗਾ ਹੈ ਜਾਂ ਨਹੀਂ ਹੈ।
ਕੋਈ ਗੱਲ ਨਹੀਂ, ਤੁਸੀਂ ਇਹ ਦੱਸੋ ਪਹਿਲਾਂ, ਤੁਹਾਡੀ ਗੱਲ ਸਾਰੀ ਮਨਜ਼ੂਰ ਹੈ, ਠੀਕ ਹੈ, ਮੈਨੂੰ ਇਹ ਦੱਸੋ ਉਹਦੇ 'ਚ ਮੈਂ ਗਲਤ ਕੀ ਕੀਤਾ, ਉਹ 'ਚ ਗਲਤ ਕੀ ਕੀਤਾ? ਤੁਸੀਂ amritpal mehron ਦੀ ਸਪੋਰਟ ਕਰਦੇ ਹੋ।
ਗਲਤ
ਨਹੀਂ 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 ਨਹੀਂ, ਤੁਹਾਡਾ ਪਾਕਿਸਤਾਨ ਦਾ, ਸਾਡਾ ਕੋਈ ਇੰਡੀਆ ਦਾ, ਇੱਕ ਮਿੰਟ ਇੱਕ ਮਿੰਟ, ਸਾਡਾ ਇੰਡੀਆ ਦਾ ਬੰਦਾ ਕੋਈ ਪਾਕਿਸਤਾਨ ਨੂੰ ਕੋਈ ਥ੍ਰੈਟ ਦਿੰਦਾ?
ਮਹਿਰੋਂ ਦੀ ਸਪੋਰਟ ਕਰਦੇ ਆ।
ਕੋਈ ਨਹੀਂ। ਤੁਸੀਂ ਕਿਉਂ ਪੰਜਾਬ ਨੂੰ ਥ੍ਰੈਟ ਕਰਦੇ ਹੋ? ਤੁਸੀਂ ਪਹਿਲਾਂ ਉਹਦਾ ਬਲਾਸਟ ਕੀਤਾ।
ਜਦੋਂ ਤੇਰੇ ਤੇ ਪੰਜਾਬ 'ਚ ਬਹਿ ਕੇ ਇਸਲਾਮ ਨੂੰ ਖਾਨਾ ਕਾਬਾ ਦੀਆਂ ਤਸਵੀਰਾਂ ਲਾ ਕੇ ਸਾਰਾ ਕੁਝ ਕੀਤਾ ਜਾਂਦਾ ਹੈ, ਉਦੋਂ ਤੁਹਾਡੇ ਕੋਲ ਉਹਨਾਂ ਨੂੰ ਜਿਹੜੇ ਤੁਹਾਡੇ ਘਰੇ ਬੈਠੇ ਨੇ ਉਹਨਾਂ ਨੂੰ ਛਿੱਤਰ ਨਹੀਂ ਵੱਜਦੇ ਨੇ ਤੁਹਾਡੇ ਕੋਲੋਂ?
ਦੇਖੋ ਭੱਟੀ ਸਾਹਿਬ, ਮੇਰੀ ਗੱਲ ਸੁਣਿਓ, ਦੇਖੋ ਇਸਲਾਮ ਨੂੰ ਪੰਜਾਬ 'ਚ ਕੋਈ ਮਾੜਾ ਕਹਿੰਦਾ ਤਾਂ ਮੈਂ ਉਹਦਾ ਵਿਰੋਧ ਕਰਦਾ, ਕੋਈ ਤੁਹਾਨੂੰ ਮਾੜਾ ਨਹੀਂ ਕਹਿੰਦਾ, ਨਾ ਮੁਸਲਿਮ ਨੂੰ।
ਤੇ ਫਿਰ ਇਹਨਾਂ ਦੇ ਜਿਨ੍ਹਾਂ ਦੇ ਘਰੇ ਮੈਂ ਗ੍ਰਨੇਡ ਮਾਰਿਆ ਹੈ, ਉਹਨਾਂ ਨੂੰ ਤੁਸੀਂ ਤੇ ਉਹਨਾਂ ਨੂੰ ਤੇ ਸਿਕਿਉਰਟੀਆਂ ਦਿੱਤੀਆਂ ਨੇ, ਉਹਨਾਂ ਨੂੰ ਤੇ ਹਿੰਮਤ ਮਿਲ ਗਈ ਕਿ ਸਾਨੂੰ ਤੇ ਹੁਣ ਗਨਮੈਨ ਵੀ ਮਿਲ ਗਏ ਨੇ, ਸਾਰਾ ਕੁਝ ਹੋ ਗਿਆ ਹੈ। ਅਗਰ ਉਹ ਪੰਜਾਬ ਦੇ ਵਿੱਚ ਨਾ ਰਹਿੰਦਾ ਹੁੰਦਾ ਤੇ ਮੈਂ ਅਲਫੀ ਵਾਲਾ ਨਾ ਉੱਥੇ ਸਟਵਾਂਦਾ, ਮੈਂ ਦੂਜਾ ਸਟਵਾਂਦਾ ਕਿ ਪੂਰਾ ਮਹੱਲਾ ਉੱਡਦਾ। ਠੀਕ ਹੈ, ਮੈਨੂੰ ਪੰਜਾਬੀਆਂ ਦਾ ਬੜੇ ਚੰਗੇ ਤਰੀਕੇ ਨਾਲ ਖਿਆਲ।
ਨਹੀਂ, ਫਿਰ ਇਹ ਤੁਸੀਂ ਇਹ ਇਹ ਚੰਗਾ, ਇਹ ਤੁਸੀਂ ਚੰਗਾ ਕੰਮ ਕਰਦੇ ਹੋ, ਚੰਗਾ ਸੋਚਦੇ ਹੋ, ਸਾਡੇ ਪੰਜਾਬ ਦਾ ਮਾਹੌਲ ਖਰਾਬ ਕਰਦੇ ਹੋ, ਇਹ ਦੱਸੋ ਪਹਿਲਾਂ ਤੁਸੀਂ।
ਪੰਜਾਬ ਦਾ ਮਾਹੌਲ ਨਹੀਂ ਖਰਾਬ, ਪੰਜਾਬ ਦਾ ਮਾਹੌਲ ਜਿਹੜੀਆਂ ਨੰਗੀਆਂ ਹੋ ਕੇ ਤੁਹਾਡਾ ਵਿਰਸੇ ਨੂੰ, ਪੰਜਾਬੀ ਨੂੰ ਖਰਾਬ ਕੀਤੀ ਖਲੋਤੀਆਂ ਨੇ ਮੇਰਾ ਭਰਾ।
ਨਹੀਂ ਨਹੀਂ ਬਾਈ ਜੀ, ਮੇਰੀ ਗੱਲ ਸੁਣਿਓ, ਬਾਈ ਜੀ ਮੇਰੀ ਗੱਲ ਸੁਣਿਓ।
ਉੱਥੇ ਉੱਥੇ ਨਹੀਂ ਤੁਹਾਡਾ ਹੁੰਦਾ ਕਿਹੜਾ ਕਿਹੜਾ ਪੰਜਾਬੀ?
ਨਹੀਂ ਨਹੀਂ ਨਹੀਂ, ਤੁਹਾਡੀ ਗੱਲ ਐਗਰੀ ਆ।
ਔਰ ਮੈਨੂੰ ਇੱਕ ਮਿੰਟ ਦੱਸ ਨਾ, ਪੰਜਾਬੀ ਤੇ ਪੰਜਾਬੀ ਤੇ ਮੁਸਲਮਾਨ ਨੇ ਹਮੇਸ਼ਾ ਧੀਆਂ ਭੈਣਾਂ ਦੇ ਸਿਰਾਂ ਤੇ ਚੁੰਨੀ ਦਿੱਤੀ ਹੈ ਨਾ?
ਹਾਂਜੀ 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 ਹਾਂਜੀ।
ਕਿਹੜਾ ਪੰਜਾਬੀ ਹੈ ਜਿਹੜਾ ਇੰਟਰਨੈਟ ਦੇ ਉੱਤੇ ਬਹਿ ਕੇ ਤੇ ਕਹਿੰਦਾ ਹੈ ਜ਼ਨਾਨੀਆਂ ਨੂੰ ਪਿੱਛੇ ਖੜੀ ਹੋ ਜਾ? ਇਵੇਂ ਦੇ ਪੰਜਾਬੀਆਂ ਦੇ ਘਰੇ ਗਰਨੇਡ ਨਹੀਂ ਜਾਏਗਾ ਤੇ ਹੋਰ ਕੀ ਜਾਏਗਾ, ਮੈਨੂੰ ਦੱਸੋ।
ਨਹੀਂ ਨਹੀਂ ਨਹੀਂ, ਗ੍ਰਨੇਡ ਕਿਸ ਗੱਲ ਲਈ ਤੁਸੀਂ ਕਹਿ ਰਹੇ ਹੋ? ਕਦੇ ਨੰਗਿਆਂ ਦੀ ਗੱਲ ਕਰਦੇ ਹੋ, ਕਦੇ ਗ੍ਰਨੇਡ ਦੀ। ਪਹਿਲਾਂ ਇੱਕ ਆਪਾਂ ਗੱਲ ਕਲੀਅਰ ਕਰ।
ਨੰਗੇ ਉਹਦੇ ਉਹਦਾ ਭਾਈ ਨਾ, ਮੇਰੀ ਗੱਲ ਸੁਣੋ।
ਭੱਟੀ ਸਾਹਿਬ, ਭੱਟੀ ਸਾਹਿਬ, ਇੱਕ ਮੇਰੀ ਗੱਲ ਸੁਣ ਲਿਓ, ਬੇਨਤੀ, ਕਿਸੇ ਲੇਡੀਜ਼ ਦੇ ਹੱਥ ਪਾਉਣਾ ਕਿੱਡੀ ਕੁ ਸ਼ਾਬਾਸ਼ੀ, ਇਹ ਦੱਸੋ ਪਹਿਲਾਂ ਤੁਸੀਂ ਮੈਨੂੰ। ਲੇਡੀਜ਼ ਨੂੰ ਮਾਰ ਦੇਣਾ, ਉਹ ਆਪਣਾ ਘਰ ਦਾ ਗੁਜ਼ਾਰਾ ਕਰਦੀ ਯਾਰ।
ਲੇਡੀ
ਪੰਜਾਬ 'ਚ ਹੋਰ ਮੁੱਦੇ ਬਹੁਤ ਨੇ, ਹੋਰ ਕੁੜੀਆਂ ਨੇ, ਉਹਨੂੰ ਸਮਝਾਇਆ ਜਾ ਸਕਦਾ। ਕੱਲ ਮੈਂ ਤਿੰਨ ਪੇਜ ਬੰਦ ਕਰਾਏ, ਕੱਲ ਸਾਈਬਰ ਤੇ ਕੰਪਲੀਟ ਕਰਕੇ ਤਿੰਨ ਪੇਜ ਬੰਦ ਕਰਾਏ।
ਉਹਨਾਂ ਨੂੰ ਸਮਝਾਇਆ, ਉਹਨਾਂ ਨੂੰ ਬੜੀ ਵਾਰੀ ਸਮਝਾਇਆ ਗਿਆ, ਸਾਰਾ ਕੁਝ ਕੀਤਾ ਗਿਆ ਕਿ ਜਿਹੜੀ ਬਾਕੀ ਮੇਰੀ ਗੱਲ ਸੁਣੋ ਮੇਰਾ ਭਰਾ, ਮੈਂ ਸਿਰਫ ਵੇਖ ਜਿਹੜੇ ਜਿਹੜੇ ਬੰਦੇ ਦਾ ਤੁਸੀਂ ਜਿਹੜੀ ਵਜ੍ਹਾ ਤੋਂ ਮੇਰੇ ਤੇ ਗਰਨੇਟ ਵਾਲੀ ਚੀਜ਼ ਪਈ ਹੋਈ ਹੈ ਨਾ ਮੇਰਾ ਭਰਾ, ਉਹ ਮੈਂ ਤੁਹਾਨੂੰ ਦੱਸੀ ਏ ਕਿ ਉਹਦਾ ਨਾ ਤੇ ਕੋਈ ਪੇਜ ਬੰਦ ਹੋਇਆ।
ਉਹ ਨਹੀਂ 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 ਗਲਤ ਦੇਖੋ, amritpal mehron ਨੂੰ ਤੁਸੀਂ ਹੱਕ ਨਹੀਂ ਨਹੀਂ। ਹਾਂਜੀ,
ਤੁਸੀਂ ਇੱਕ ਵਾਰੀ ਉਸ ਬੰਦੇ ਦਾ ਪੇਜ ਵੇਖਿਆ ਜਾ ਕੇ ਕਦੀ?
ਕਿਹੜੇ ਦਾ ਜੀ?
ਰੋਜ਼ਰ ਦਾ,
ਕਿਹਦਾ ਜੀ, ਕਿਹਦਾ?
ਰੋਜ਼ਰ ਦਾ, ਜਿਹਦੇ ਘਰ ਗਰਨੇਡ ਗਿਆ ਸੀ, ਉਹਦਾ ਕਦੀ ਪੇਜ ਵੇਖ
ਜਿਹਦੇ ਯੂਟਿਊਬਰ ਯੂਟਿਊਬਰ ਦੀ ਗੱਲ ਕਰ, ਯੂਟਿਊਬਰ ਵਾਲੇ ਦੀ ਨਾ?
ਹਾਂ, ਉਹਦਾ ਕਦੀ ਜਾ ਕੇ ਪੇਜ ਵੇਖਿਆ ਤੁਸੀਂ ਕਿ ਵੀ ਉਹਦਾ ਪੇਜ ਦੇ ਉੱਤੇ ਉਹ
ਤੂੰ ਗਲਤ ਤਾਂ ਨਹੀਂ ਬੋਲਿਆ ਬਾਈ ਜੀ? ਤੁਹਾਨੂੰ ਕੋਈ ਗਲਤ ਤਾਂ ਨਹੀਂ ਬੋਲਿਆ ਉਹਨੇ, ਦੱਸੋ ਮੈਨੂੰ।
ਉਹ ਸਰ ਮੈਨੂੰ ਗਲਤ ਨਹੀਂ ਬੋਲਿਆ ਮੇਰੇ ਇਸਲਾਮ ਦੇ ਬਾਰੇ ਚ। ਮੈਂ ਤੁਹਾਨੂੰ ਵੀਡੀਓ ਭੇਜਦਾ।
ਨਹੀਂ ਨਹੀਂ ਨਹੀਂ, ਜੇ ਇਸਲਾਮ, ਸੁਣੋ, ਜੇ ਇਸਲਾਮ ਨੂੰ ਬੋਲਿਆ ਨਾ ਤਾਂ ਮੈਂ ਕੰਪਲੇਂਟ ਦਊਂਗਾ ਉਹਦੀ ਕੰਪਲੇਂਟ। ਜੇ ਇਸਲਾਮ ਨੂੰ, ਮੁਸਲਿਮ ਜਾਂ ਹਿੰਦੂ, ਕਿਸੇ ਨੂੰ ਵੀ ਧਰਮ ਦੀ ਫਲਾਣੀ ਨਫ਼ਰਤ ਕਰ ਰਿਹਾ ਨਾ ਉਹ,
ਉਹ ਭਾਈ ਤੁਹਾਡੇ ਡੀਐਸਪੀਆਂ ਨੂੰ ਤੁਹਾਡੇ ਡੀਐਸਪੀਆਂ ਨੂੰ ਮੇਲਾਂ ਕਰ ਕਰ ਮਰ ਗਿਆ ਵਾਂ ਮੈਂ ਉਹਨਾਂ ਦੇ। ਤੁਹਾਡਾ ਇੱਕ ਐਸਪੀ ਹੈਗਾ ਸੀ, ਇੱਕ ਤੁਹਾਡੇ ਐਸਪੀ ਸੀ, ਇੱਕ ਸਾਲ ਉਹਨੇ ਮੈਨੂੰ ਲਾਰਾ ਲਾਈ ਰੱਖਿਆ ਕਿ ਮੈਂ ਉਹਨੂੰ ਪੂਰੇ ਤੁਹਾਡੇ ਇਹਦੇ ਜਲੰਧਰ ਦੇ ਐਸਪੀ ਨੂੰ ਪ੍ਰੂਫ ਦਿੱਤੇ, ਸਾਰਾ ਕੁਝ ਦਿੱਤਾ।
ਕੋਈ ਗੱਲ ਨਹੀਂ। ਦੇਖੋ, ਕੋਈ ਇਸਲਾਮ ਨੂੰ ਕੋਈ ਗਲਤ ਹੂੰ ਹੂੰ
ਉਸ ਐਸਪੀ ਨੇ ਮੈਨੂੰ ਇੱਕ ਸਾਲ ਲਾਰੇ ਲਾਈ ਰੱਖੇ, ਮੈਂ ਦੇਨਾ ਪਰਚਾ, ਮੈਂ ਦੇਨਾ ਪਰਚਾ, ਮੈਂ ਇੰਜ ਕਰਨਾ, ਮੈਂ ਉਂਝ ਕਰਨਾ। ਉਹਨੇ ਕੱਖ ਨਹੀਂ ਕੀਤਾ। ਫਿਰ ਜਾ ਕੇ ਮੈਂ ਮਜਬੂਰ ਹੋ ਕੇ ਇਹ ਕੰਮ ਕੀਤਾ।
ਨਹੀਂ ਨਹੀਂ, ਫਿਰ ਇਹ ਤਰੀਕਾ ਨਹੀਂ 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 ਤੁਸੀਂ ਤੁਹਾਡੇ ਦੇਖੋ, ਤੁਹਾਡੇ ਐਡੇ ਕੁ ਸੈੱਲ ਹੈਗੇ, ਉਹਨੇ ਤੁਹਾਡੇ ਐਸਪੀ ਨੇ ਕਿਉਂ ਨਹੀਂ ਸੁਣੀ ਤੁਹਾਡੀ, ਇਹ ਦੱਸੋ ਪਹਿਲਾਂ।
ਜਦੋਂ ਨਹੀਂ ਨਾ ਕਾਰਵਾਈਆਂ ਹੁੰਦੀਆਂ, ਫਿਰ ਇਹ ਕੰਮ ਕਰਨੇ ਪੈਂਦੇ।
ਸੁਣੂਗਾ ਜੇ ਤੁਸੀਂ ਤਰੀਕੇ ਨਾਲ ਗੱਲ ਕਰੋਗੇ ਨਾ, ਮੇਲ ਕਰੋ।
ਤਰੀਕੇ ਦੇ ਨਾਲ ਤੇ ਭਾਈ ਉਹਨੂੰ ਮਿੰਤਾ। ਹੁਣ ਮੈਨੂੰ ਇੱਕ ਗੱਲ ਦੱਸ ਵੀ ਮੈਂ ਉੱਥੇ ਇੰਡੀਆ ਆ ਕੇ ਉਹਦੇ ਪੈਰਾਂ 'ਚ ਬਹਿ ਜਾਵਾਂ? ਫੋਨ ਤੇ ਹੀ ਬੰਦਾ ਕਿ- ਕਹਿੰਦਾ ਹੈ ਨਾ ਕਿ ਸਰ ਇਸ ਪ੍ਰੂਫ ਨੇ, ਇਹ ਬੰਦਾ ਸੋਸ਼ਲ ਮੀਡੀਆ ਤੇ ਬਹਿ ਕੇ ਇਸਲਾਮ ਟਾਰਗੇਟ ਕਰਦਾ ਪਿਆ, ਕੱਲ ਨੂੰ ਅਸੀਂ ਕੁਝ ਕਰਾਂਗੇ ਫਿਰ ਚੀਕਾਂ ਵੱਜਣਗੀਆਂ।
ਅੱਜ ਤੱਕ ਕੋਈ ਮੈਂ ਨਾ
ਇੱਕ ਚੀਜ਼ ਮੈਨੂੰ ਦੱਸੋ, ਇੰਡੀਆ ਦੇ ਵਿੱਚ ਬੈਨ ਹੈ ਟਿਕਟੋਕ, ਇੰਡੀਆ 'ਚ ਬੈਨ ਹੈ,
ਹਾਂਜੀ ਬੈਨ ਹੈ।
ਕਿਸ ਤਰ੍ਹਾਂ ਇਹ ਚਲਾ ਰਹੇ ਨੇ ਟਿਕਟੋਕ ਇੰਡੀਆ ਦੇ ਵਿੱਚ ਬਹਿ ਕੇ? ਇਹ ਗੈਰ ਕਾਨੂੰਨੀ ਕੰਮ ਨਹੀਂ ਹੈ?
ਇੰਡੀਆ 'ਚ ਜਿਹੜੀ ਇੰਡੀਆ ਜਿਹੜੀ ਟਿਕਟੋਕ ਉਹ ਨਹੀਂ ਚੱਲਦੀ, ਜਦੋਂ ਇੰਡੀਆ ਦੀ ਲੋਕੇਸ਼ਨ ਤੋਂ ਉਸੇ ਟਾਈਮ ਬੰਦ ਹੋ ਜਾਂਦੀ ਹੈ, ਤੁਹਾਨੂੰ ਵੀ ਪਤਾ ਹੀ ਹੈ।
ਭਾਈਜਾਨ, ਉਹ ਉੱਥੋਂ ਬਹਿ ਕੇ ਲਾਈਵ ਬੈਠੇ ਹੋਏ ਨੇ। ਮੈਂ ਤੁਹਾਨੂੰ ਦਸ ਬੰਦਿਆਂ ਦੀਆਂ ਆਈ ਭੇਜਣਾ ਵਾ ਵੀਡੀਓ ਜਲੰਧਰ ਦਿਆਂ ਦੀਆਂ, ਜਿਹੜੇ ਹੁਣ ਉਹ ਇਕੱਠੇ ਹੋ ਕੇ ਸਾਰੇ ਆਏ ਖਲੋਤੇ ਨੇ ਆਪਣੇ ਘਰਾਂ ਦੇ ਵਿੱਚ, ਉਹ ਵੀਪੀਐਨ ਲਾ ਕੇ, ਸਿੰਮਾਂ ਪਾ ਕੇ, ਚੋਰੀ ਤਰੀਕੇ ਨਾਲ ਆਈਪੀ ਉਹਦਾ ਦੂਸਰਾ ਸਾਰਾ ਸਿਸਟਮ ਹੈਕ ਕਰਕੇ ਉਹ ਚਲਾਉਂਦੇ ਪਏ ਨੇ। ਜਿਹੜਾ ਤੁਹਾਡੇ ਬਾਹਰ ਕਾਲਾ ਪੈਸਾ ਪਿਆ, ਉਹਨੂੰ ਗਿਫਟ ਦੇ ਜ਼ਰੀਏ ਮਾਰ ਕੇ ਉਹਨੂੰ ਇੰਡੀਆ ਦੇ ਵਿੱਚ ਲੈ ਕੇ ਆਉਂਦੇ ਪਏ ਨੇ।
ਬਾਈ ਜੀ ਮੈਨੂੰ ਦੇਖੋ, ਮੈਨੂੰ ਦੋ ਮੈਨੂੰ ਦੇਖੋ, ਤੁਸੀਂ ਦੋ ਚੀਜ਼ਾਂ ਕਲੀਅਰ ਕਰਦਾ ਮੈਂ।
ਤੁਹਾਨੂੰ ਤੇ ਨਹੀਂ ਪਤਾ ਇਹਨਾਂ ਚੀਜ਼ਾਂ ਦਾ?
ਸਭ ਤੋਂ ਪਹਿਲਾਂ ਤੁਹਾਡੀ ਗੱਲ 'ਚ ਐਗਰੀ ਹਾਂ, ਤੁਸੀਂ ਸਭ ਤੁਹਾਡੀ ਗੱਲ ਮੰਨਦੇ ਆ, ਠੀਕ ਹੈ। ਤਾਂ ਉਹਨੇ ਪਰ ਮਤਲਬ ਜੇ ਤੁਸੀਂ ਪੁਲਿਸ ਦੇਖੋ ਟਾਈਮ ਜ਼ਰੂਰ ਲਾਉਂਦੀ ਹੈ, ਪੰਜਾਬ ਦੀ ਪੁਲਿਸ ਜਾਂ ਇੰਡੀਆ ਦੀ ਪੁਲਿਸ ਟਾਈਮ ਜ਼ਰੂਰ ਲਾਉਂਦੀ ਹੈ ਕਿ ਨਹੀਂ ਸੁਣਦੇ, ਸੁਣਦੇ ਆ ਬਾਈ ਜੀ।
ਭਾਈ ਮੇਰੇ ਡੇਢ ਸਾਲ ਖੱਪਿਆ, ਸਾਲ ਸਵਾ ਸਾਲ ਖੱਪਿਆ ਮੈਂ ਤੁਹਾਡੇ ਐਸਪੀ ਦੇ ਪਿੱਛੇ, ਤੁਹਾਡੇ ਪੁਲਿਸ ਵਾਲਿਆਂ ਦੇ ਪਿੱਛੇ, ਕੁਝ ਵੀ ਨਹੀਂ ਹੋਇਆ, ਠੀਕ ਹੈ।
ਤੇ ਬਾਈ ਜੀ ਮੀਡੀਆ ਤੇ ਗੱਲ ਸਾਹਮਣੇ ਲੈ ਕੇ ਆਣੀ ਸੀ ਨਾ, ਇਹ ਮੀਡੀਆ ਦੇ ਸਾਹਮਣੇ ਲੈ ਕੇ ਆਣੀ ਸੀ। ਜੇ ਤੁਸੀਂ ਐਸਪੀ ਨੂੰ ਕਹੇ ਤਾਂ ਮੀਡੀਆ ਸਾਹਮਣੇ ਲੈ ਕੇ ਆਉਂਦੀ ਸੀ।
ਪਰ ਐਦਾਂ ਦੀ ਪੰਜਾਬ ਪੁਲਿਸ ਐਦਾਂ ਦੀ ਨਹੀਂ ਹੈ ਕਿ ਤੁਹਾਡੀ ਨਹੀਂ ਸੁਣੀ ਹੋਊਗੀ, ਉਹ ਅੱਧੇ ਬੋਲ ਤੇ ਪਹਿਲਾਂ ਸੁਣਦੀ ਹੈ।
ਜੇ ਮੈਂ ਤੁਹਾਨੂੰ ਈਮੇਲਾਂ ਵੀ ਭੇਜਣਾ ਵਾ, ਉਸ ਉਸ ਤੋਂ ਬਾਅਦ ਤੁਹਾਨੂੰ ਮੈਂ ਡੀਐਸਪੀ ਦੀ ਰਿਕਾਰਡਿੰਗ ਵੀ, ਡੀਐਸਪੀ ਦਾ ਨੰਬਰ।
ਬਾਈ ਰਹੀ ਤੁਹਾਡੀ, ਬਾਈ ਜੀ ਤੁਸੀਂ ਤੁਸੀਂ ਕਹਿੰਦੇ ਹੋ, ਰਹੀ ਤੁਹਾਡੀ ਆਪਣੀ ਗੱਲ, ਦੇਖੋ ਮੈਂ ਤੁਹਾਨੂੰ ਕਹਿੰਦਾ, ਤੁਸੀਂ ਕਹਿੰਦੇ ਪੁਰਤਗਾਲ ਆ ਜਾਓ, ਐਡਾ ਮੈਂ ਵੀ ਔਕਾ- ਔਕਾਤ ਨਹੀਂ ਮੇਰੀ ਕਿ ਮੈਂ ਪੁਰਤਗਾਲ ਪਹੁੰਚ ਜਾਵਾਂ, ਤੁਹਾਨੂੰ ਸਿੱਧੀ ਗੱਲ ਦੱਸਦਾ, ਠੀਕ ਹੈ, ਮੇਰੀ ਔਕਾਤ।
ਹਾਂ, ਤੇ ਫਿਰ ਇਵੇਂ ਦੇ ਜੇ ਤੁਹਾਡੀ ਭੈਣ ਔਕਾਤ ਨਹੀਂ ਹੈਗੀ ਹੈ ਤੇ ਫਿਰ ਇਵੇਂ ਦੀਆਂ ਵੱਡੀਆਂ ਵੱਡੀਆਂ ਫੜੀਆਂ ਨਹੀਂ ਮਾਰੀ ਦੀਆਂ ਹੁੰਦੀਆਂ ਨਾ। ਨੈਟ ਦੇ ਉੱਤੇ ਬਹਿ ਕੇ ਮੈਂ ਚੰਡਾ ਮਾਰ ਦਿਆਂਗਾ ਮੈਂ ਛਿੱਤਰ।
ਫਿਰ ਯਾਰ ਤੁਸੀਂ ਮਾਹੌਲ ਕਾਹਤੇ, ਇੱਕ ਮਿੰਟ ਫੜੀਆਂ ਤਾਂ ਮੈਂ ਸੱਚ, ਇੱਕ ਮਿੰਟ ਪੱਟੀ ਜੀ, ਇੱਕ ਗੱਲ ਸੁਣਿਓ ਜੀ, ਤੁਹਾਨੂੰ ਮੈਂ ਗ- ਇਹ ਦੱਸੋ ਪੰਜਾਬ ਦਾ ਮਾਹੌਲ ਕਿਉਂ ਖਰਾਬ ਕਰਦੇ ਤੁਸੀਂ? ਕਦੇ ਸਿੱਧੂ ਮੂਸੇਵਾਲੇ ਲੈ ਕੇ, ਕਦੇ ਲੌਰੀ ਬਿਸ਼ਨੋਈ ਵੱਡਾ ਗੈਂਗਸਟਰ ਉਹ ਬਣੀ ਫਿਰਦਾ।
ਉਹ ਯਾਰ ਤੇ ਪੰਜਾਬ ਦਾ ਮਾਹੌਲ ਪੰਜਾਬ ਦਾ ਮਾਹੌਲ ਤੇ ਫਿਰ ਤੁਸੀਂ ਆਪ ਛਿੱਤਰ ਖਾਣ ਵਾਲਾ ਕੰਮ ਕਰਦੇ ਪਏ ਹੋ ਜਦੋਂ ਇੱਕ ਦੂਜੇ ਨੂੰ ਲਲਕਾਰੋਗੇ।
ਯਾਰ ਮੈਂ ਤਾਂ ਬੋਲ, ਮੇਰੀ ਗੱਲ ਸੁਣਿਓ, ਮੈਂ ਦੇ- ਦੇਖੋ ਸੁਣਿਓ, ਆਪਾਂ ਸੱਚ ਲਈ ਖੜੇ ਆਂ, ਸੱਚ ਲਈ ਬੋਲਾਂਗੇ, ਕੋਈ ਧਰਮ ਦਾ ਮੁੱਦਾ।
ਤੇ ਸੱਚ ਬੋਲ ਨਾ, ਸੱਚ ਦੇ ਵਿੱਚ ਤਰੀਕਾ ਤੇ ਸੈੱਟ ਕਰ। ਤੂੰ ਛਿੱਤਰ ਮਾਰਨ ਦੀਆਂ ਗੱਲਾਂ ਕਰਦਾ ਪਿਆ, ਸੱਚ ਬੋਲ ਤੂੰ, ਜੋ ਤੇਰਾ ਦਿਲ ਕਰਦਾ ਬੋਲ, ਮੈਨੂੰ ਕੋਈ ਪਰਵਾਹ ਨਹੀਂ।